ਸੁੰਨ ਉਹ ਅਵਸਥਾ ਹੈ ਜਿੱਥੇ ਕੋਈ ਵੀ ਫੁਰਨਾ ਨਹੀਂ, ਕੋਈ ਖਿਆਲ ਨਹੀਂ, ਕੋਈ ਉਤਰਾਅ ਨਹੀਂ, ਕੋਈ ਚੜ੍ਹਾਅ ਨਹੀਂ, ਕੋਈ ਸੰਕਲਪ ਨਹੀਂ, ਕੋਈ ਵਿਕਲਪ ਨਹੀਂ ਹੈ। ਮਨ ਦਾ ਟਿਕ ਜਾਣਾ, ਸੁੰਨ ਹੋ ਜਾਣਾ ਹੈ ਕਿ ਮਨ ਦੇ ਹੁਣ ਫੁਰਨੇ ਮੁੱਕ ਗਏ ਨੇ, ਮਨ ਟਿਕ ਗਿਆ, ਮਨ ਸੁੰਨ ਹੋ ਗਿਆ। ਸੁੰਨ ਕਹਿੰਦੇ ਉਹਨੂੰ ਨੇ ਜਿੱਥੇ ਕੋਈ ਹਰਕਤ ਨਾ ਹੋਵੇ, ਉਹਨੂੰ ਸੁੰਨ ਕਹਿੰਦੇ ਨੇ। ਬਹੁਤੀ ਠੰਡ ਦੇ ਵਿੱਚ ਜਦੋਂ ਖੂਨ ਦਾ ਸਰਕਲ ਸਾਡੇ ਹੱਥਾਂ ਪੈਰਾਂ ਤੋਂ ਘਟ ਜਾਂਦਾ ਹੈ ਜਾਂ ਬਿਲਕੁਲ ਬੰਦ ਹੋ ਜਾਂਦਾ ਹੈ, ਅਸੀਂ ਕਹਿੰਦੇ ਜੀ ਹੱਥ ਪੈਰ ਸੁੰਨ ਹੋ ਗਏ, ਖੂਨ ਦਾ ਸਰਕਲ ਘਟ ਗਿਆ ਜਾਂ ਬਿਲਕੁਲ ਖਤਮ ਹੋ ਗਿਆ, ਖੂਨ ਨਾ ਆਉਂਦਾ ਹੈ ਨਾ ਜਾਂਦਾ ਹੈ, ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਕਿ ਜੀ ਸੁੰਨ ਹੋ ਗਿਆ, ਹੱਥ ਸੁੰਨ ਹੋ ਗਿਆ, ਪੈਰ ਸੁੰਨ ਹੋ ਗਏ। ਜਿੱਥੇ ਹਰਕਤ ਬੰਦ ਹੋ ਗਈ ਜਾਂ ਹਰਕਤ ਘਟ ਗਈ ਹੈ ਹੱਥ ਜਾਂ ਪੈਰ ਦੇ ਵਿੱਚ ਜਾਂ ਕਿਸੇ ਵੀ ਅੰਗ 'ਚ, ਉਹਨੂੰ ਕਹਿੰਦੇ ਜੀ ਸੁੰਨ ਹੋ ਗਿਆ। ਭਾਵ ਖੂਨ ਨਾ ਆਉਂਦਾ ਹੈ ਨਾ ਜਾਂਦਾ ਹੈ, ਉਹਨੂੰ ਅਸੀਂ ਆਪਣੀ ਬੋਲੀ 'ਚ ਕਹਿਣਾ ਸੁੰਨ ਹੋ ਜਾਣਾ। ਤੇ ਪਰਮਾਤਮਾ ਲਈ ਵੀ ਸ਼ਬਦ ਇੱਕ ਸੁੰਨ ਵਰਤਿਆ ਸਕਦਾ। ਮਹਾਰਾਜ ਨੇ ਪਰਮਾਤਮਾ ਲਈ ਵੀ ਇੱਕ ਸ਼ਬਦ ਸੁੰਨ ਵਰਤਿਆ। ਕਹਿੰਦੇ ਜਦੋਂ ਸੰਸਾਰ ਨਹੀਂ ਸੀ ਬਣਾਇਆ, ਸ੍ਰਿਸ਼ਟੀ ਨਹੀਂ ਸੀ ਬਣੀ, ਉਹ ਪਰਮਾਤਮਾ ਸੁੰਨ ਅਵਸਥਾ ਵਿੱਚ ਬੈਠਾ ਸੀ। ਤੇ ਇੱਕ ਦਿਨ ਉਹਨੇ ਸੰਸਾਰ ਸਿਰਜ ਦਿੱਤਾ ਤੇ ਸੰਸਾਰ ਬਣਿਆ, ਅਸੀਂ ਬਣੇ, ਭਾਵ ਸੰਸਾਰ ਬਣਿਆ, ਸ੍ਰਿਸ਼ਟੀ ਬਣੀ, ਬੇਅੰਤ ਲੋਕ ਬਣੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਇੱਕ ਦਿਨ ਫੇਰ ਇਹ ਸਾਰਾ ਕੁਝ ਉਸ ਸੁੰਨ ਵਿੱਚ ਸਮਾ ਜਾਏ। ਸੁੰਨੋ ਉਪਜੀ ਸੁੰਨ ਸਮਾਣੀ, ਗੁਰੂ ਨਾਨਕ ਸਾਹਿਬ ਦਾ ਬਚਨ। ਕਿ ਸੁੰਨੋਂ ਹੀ ਅਸੀਂ ਪੈਦਾ ਹੋਏ ਹਾਂ, ਇੱਕ ਦਿਨ ਫੇਰ ਸੁੰਨ ਵਿੱਚ ਸਮਾ ਜਾਣਾ। ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਦੋਂ ਉਹਦੀ ਮਰਜ਼ੀ ਹੋਈ ਨਾ, ਉਹਨੇ ਫਿਰ ਇਹ ਸੰਸਾਰ ਸਿਰਜ ਦਿੱਤਾ, ਸ੍ਰਿਸ਼ਟੀ ਸਿਰਜ ਦਿੱਤੀ। ਜਦੋਂ ਉਹਦੀ ਮਰਜ਼ੀ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਇਹ ਧਰਤੀ, ਇਹ ਰਾਜੇ, ਇਹ ਪਰਜਾ ਆਦਿ ਸਭ ਉਹਨੇ ਬਣਾ ਦਿੱਤੇ। ਜਬ ਆਕਰਖ ਕਰਤ ਹੋ ਕਬਹੂੰ, ਤੂੰ ਮੈਂ ਮਿਲਤ ਦੇਹ ਧਰਤ ਸਭ। ਮਹਾਰਾਜ ਕਹਿੰਦੇ ਜਦੋਂ ਤੇਰੀ ਮਰਜ਼ੀ ਹੋਏਗੀ ਤੇ ਇਹ ਸਾਰੀਆਂ ਦੇਹਾਂ ਤੇਰੇ ਵਿੱਚ ਸਮਾ ਜਾਣ, ਭਾਵ ਸਭ ਜੀਵਾਤਮਾ ਤੇਰੇ ਵਿੱਚ ਸਮਾ ਜਾਣਗੀਆਂ। ਉੱਥੋਂ ਹੀ ਅਸੀਂ ਪੈਦਾ ਹੋਏ ਹਾਂ ਸੁੰਨ, ਤੇ ਸੁੰਨ ਵਿੱਚ ਇੱਕ ਦਿਨ ਅਸੀਂ ਸਮਾ ਜਾਣਾ।
ਸੁੰਨ ਉਹ ਅਵਸਥਾ ਹੈ ਜਿੱਥੇ ਕੋਈ ਫੁਰਨਾ ਨਹੀਂ, ਕੋਈ ਖਿਆਲ ਨਹੀਂ, ਕੋਈ ਕਰਮ ਨਹੀਂ ਹੈ, ਉਹਨੂੰ ਕਹਿੰਦੇ ਨੇ ਸੁੰਨ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਹੋਰ ਸ਼ਬਦ ਬਖਸ਼ਿਆ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਜਦੋਂ ਕੋਈ ਇਨਸਾਨ ਉਸ ਪ੍ਰਭੂ ਪਰਮਾਤਮਾ ਨੂੰ ਅੰਦਰੋਂ ਵੇਖ ਲੈਂਦਾ ਤੇ ਬਾਹਰੋਂ ਵੀ ਨਜ਼ਰ ਆਉਂਦਾ। ਉਸ ਸੁੰਨ ਨੂੰ ਨਾ ਸ਼ਬਦ ਮਹਾਰਾਜ ਨੇ ਸੁੰਨ ਵਰਤਿਆ ਬਾਣੀ 'ਚ। ਕਹਿੰਦੇ ਅੰਦਰ ਉਸ ਸੁੰਨ ਨੂੰ ਵੇਖ ਲੈਂਦਾ, ਬਾਹਰ ਵੀ ਉਹੀ ਨਜ਼ਰ ਆਉਂਦਾ। ਤਿੰਨਾਂ ਭਵਨਾਂ 'ਚ ਸਭ ਥਾਵਾਂ ਤੇ ਉਹੀ ਨਜ਼ਰ ਆਉਂਦਾ। ਫਿਰ ਉੱਥੇ ਕੋਈ ਹਰਕਤ ਨਹੀਂ ਹੁੰਦੀ, ਉੱਥੇ ਪਾਪ ਪੁੰਨ ਵਾਲਾ ਖਿਆਲ, ਫੁਰਨਾ, ਸੋਚ ਆਦਿ ਕੁਝ ਵੀ ਨਹੀਂ ਹੈ। ਸਭ ਖਿਆਲ ਖਤਮ ਹੋ ਗਏ, ਨਾ ਪਾਪ ਵਾਲੀ ਕੋਈ ਗੱਲ ਰਹਿੰਦੀ ਹੈ, ਨਾ ਪੁੰਨ ਵਾਲੀ ਕੋਈ ਗੱਲ ਰਹਿੰਦੀ ਹੈ। ਮਹਾਰਾਜ ਕਹਿੰਦੇ ਉਹ ਤੋਂ ਨਿਰਲੇਪ ਹੋ ਜਾਂਦਾ ਹੈ, ਉਹ ਤੋਂ ਨਿਰਲੇਪ ਹੋ ਜਾਂਦਾ ਹੈ। ਮਹਾਰਾਜ ਕਹਿੰਦੇ, ਅੰਦਰ ਸੁਨੰ ਬਾਹਰ ਸੁਨੰ ਤ੍ਰਿਭਵਨ ਸੁੰਨਮ ਸੁਨੰ। ਚੌਥੇ ਸੁੰਨੇ ਜੋ ਨਰ ਜਾਣੇ ਤਾਂ ਕੋ ਪਾਪ ਨਾ ਪੁੰਨੰ। ਕਹਿੰਦੇ ਉਹ ਪਾਪ ਪੁੰਨ ਤੋਂ ਵੀ ਨਿਰਲੇਪ ਹੋ ਜਾਂਦਾ ਹੈ। ਅੰਦਰ ਸੁਣਨ ਦਾ ਅਰਥ ਹੈ ਕਿ ਅੰਦਰ ਸੁੰਨ ਪਰਮਾਤਮਾ ਅਕਾਲ ਪੁਰਖ, ਬਾਹਰ ਉਹੀ ਨਜ਼ਰ ਆਉਂਦਾ ਹੈ। ਅੰਦਰ ਸੁਣਨ ਬਾਹਰ ਸੁਣਨ ਤ੍ਰਿਭਵਨ ਸੁੰਨਮ ਸੁਨੰ। ਕਹਿੰਦੇ ਤਿੰਨਾਂ ਭਵਨਾਂ ਤੋਂ ਉਹੀ ਨਜ਼ਰ ਆਉਂਦਾ ਹੈ। ਚੌਥੇ ਸੁੰਨੇ ਜੋ ਨਰ ਜਾਣੇ, ਰਜੋ ਗੁਣ, ਤਮੋ ਗੁਣ, ਸਤੋ ਗੁਣ ਤੋਂ ਉੱਚਾ ਉੱਠ ਜਾਣਾ, ਚੌਥੀ ਅਵਸਥਾ 'ਚ ਪਹੁੰਚ ਜਾਣਾ, ਜਿੱਥੇ ਕੋਈ ਵੀ ਫੁਰਨਾ ਨਹੀਂ ਹੈ। ਚੌਥੇ ਸੁੰਨੇ ਜੋ ਨਰ ਜਾਣੇ ਤਾਂ ਕੋ ਪਾਪ ਨਾ ਪੁੰਨੰ। ਕਹਿੰਦੇ ਉਹ ਪਾਪ ਅਤੇ ਪੁੰਨ ਤੋਂ ਨਿਰਲੇਪ ਹੋ ਜਾਂਦਾ ਹੈ, ਨਾ ਕੋਈ ਪਾਪ ਵਾਲੀ ਗੱਲ ਰਹਿੰਦੀ ਹੈ, ਨਾ ਕੋਈ ਪੁੰਨ ਵਾਲੀ ਗੱਲ ਰਹਿੰਦੀ ਹੈ, ਕਿਉਂਕਿ ਕੋਈ ਫੁਰਨਾ ਹੀ ਹੈ ਨਹੀਂ। ਖਤਮ ਹੋ ਗਈ ਨਾ ਕਹਾਣੀ, ਸੁੰਨ ਹੋ ਗਿਆ। ਮਹਾਰਾਜ ਕਹਿੰਦੇ ਸੁੰਨ ਹੋ ਗਿਆ ਕਰੋ, ਜਦੋਂ ਸੁੰਨ ਹੋ ਗਿਆ ਫਿਰ ਕੋਈ ਫੁਰਨਾ ਹੀ ਨਹੀਂ, ਫਿਰ ਕੋਈ ਖਿਆਲ ਹੀ ਹੈ ਨਹੀਂ, ਨਾ ਕੋਈ ਚੰਗਾ ਖਿਆਲ, ਨਾ ਕੋਈ ਮਾੜਾ ਖਿਆਲ, ਕੋਈ ਵੀ ਖਿਆਲ ਨਹੀਂ। ਚੇਤੇ ਰੱਖਣਾ, ਜਿੱਥੇ ਚੰਗੇ ਖਿਆਲ ਦੀ ਸੰਭਾਵਨਾ ਕਰਦੇ ਉੱਥੇ ਕਿਸੇ ਦਿਨ ਮਾੜਾ ਖਿਆਲ ਵੀ ਨਿਕਲ ਸਕਦਾ, ਮਨ ਦਾ ਕੋਈ ਇਤਬਾਰ ਨਹੀਂ। ਪਰ ਮਹਾਰਾਜ ਕਹਿੰਦੇ ਜਿੱਥੇ ਸੁੰਨ ਹੈ ਨਾ, ਉੱਥੇ ਕੁਝ ਵੀ ਹੈ, ਨਾ ਕੋਈ ਚੰਗਾ, ਨਾ ਕੋਈ ਮਾੜਾ ਖਿਆਲ, ਨਾ ਕੋਈ ਸੰਕਲਪ, ਨਾ ਕੋਈ ਵਿਕਲਪ, ਨਾ ਮਨ ਦਾ ਉਤਰਾਅ, ਨਾ ਮਨ ਦਾ ਚੜ੍ਹਾਅ, ਕੁਝ ਵੀ ਹੈ। ਮਨ ਟਿਕ ਗਿਆ, ਉਹਨੂੰ ਕਹਿੰਦੇ ਨੇ, ਮਹਾਰਾਜ ਕਹਿੰਦੇ ਸੁੰਨ ਹੋ ਜਾਣਾ, ਟਿਕ ਜਾਣਾ। ਪਰਮਾਤਮਾ ਲਈ ਵੀ ਇਹ ਸ਼ਬਦ ਵਰਤੇ ਕਿ ਉਹ ਟਿਕਿਆ ਹੋਇਆ ਸੁੰਨ ਹੈ। ਸੁੰਨ ਤੋਂ ਹੀ ਅਸੀਂ ਪੈਦਾ ਹੋਏ ਹਾਂ, ਇੱਕ ਦਿਨ ਉਸ ਸੁੰਨ ਦੇ ਵਿੱਚ ਫੇਰ ਅਸੀਂ ਸਮਾ ਜਾਣਾ।